ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ ਮੈਂ ਹਾਂ ਅਮਨਦੀਪ ਸਿੰਘ ਚੰਦ ਅਮਰੀਕਾ ਦੇ ਵਿੱਚ ਬਾਈ ਜੀ ਹੋ ਗਈ ਜੇ ਬੜੀ ਜਿਆਦੀ ਸ਼ਕਤੀ ਸਾਡੇ ਟਰੱਕ ਵਾਲ ਵੀਰੇ ਕਈ ਕਈ ਤਾਂ ਇਦਾਂ ਦੇ ਨੇ ਜਿਹੜੇ ਟੱਕ ਛੱਡ ਛੱਡ ਕੇ ਡੋ-ਡੈਸ਼ ਉੱਪਰ ਲਿਫਟ ਜਾਂ ਫਿਰ ਜਿਹੜੀ ਸਪਾਰਕਸਪੁਰਕ ਜੀ ਚਲਦੀ ਵਾਲਮਾਰਟ ਦੀ ਐਪ ਉਹ ਚਲਾਈ ਚੁਲਾਈ ਜਾਂਦੇ ਨੇ ਕਹਿੰਦੇ ਟਾਈਮ ਪਾਸ ਕਰੀਏ ਤੇ ਗੱਲ ਵੀ ਠੀਕ ਹੈਗੀ ਐ ਕਹਿੰਦੇ ਹੁੰਦੇ ਕਿ ਸਮਾਂ ਸਦਾ ਬੰਦੇ ਦਾ ਸੇਮ ਨਹੀਂ ਰਹਿੰਦਾ ਜੇਕਰ ਮਾੜਾ ਸਮਾਂ ਚੱਲ ਰਿਹਾ ਤੇ ਚੰਗਾ ਵੀ ਆਊਗਾ ਕੋਈ ਗੱਲ ਨਹੀਂ ਜੇ ਸਕਤੀ ਹੈਗੀ ਐ ਤਾਂ ਇਹ ਕਿਹੜਾ ਦਿਨ ਸਦਾ ਬੈਠੇ ਰਹਿਣੇ ਨੇ ਟਾਈਮ ਟੂ ਮਟਪਾਓ ਬਾਈਓ ਕਿਉਂਕਿ ਇਹ ਦਿਨ ਟੱਪ ਗਏ ਤਾਂ ਫਿਰ ਕੋਈ ਗੱਲ ਨਹੀਂ ਫਿਰ ਆ ਜਿਹੜੇ ਹਾਲਾਤ ਨੇ ਉਹ ਆਸਾਨ ਹੋ ਜਾਣੇ ਨੇ ਪਰ ਖਬਰਾਂ ਕੁਛ ਇਸ ਤਰ੍ਹਾਂ ਦੀਆਂ ਨੇ ਤਾਂ ਤੁਸੀਂ ਕਹੋਗੇ ਡਰਾਉਂਦੇ ਆ ਸਾਨੂੰ ਡਰਾਉਂਦੇ ਨਹੀਂ ਆ ਬਾਈ ਜੀ ਸੁਚੇਤ ਕਰਦੇ ਆ ਆ ਕਿਉਂਕਿ ਇੱਕ ਬਾਈ ਸਾਡੇ ਟਰੱਕ ਵਾਲੇ ਵੀਰ ਨੂੰ ਪੋਪੀ ਸੀਡਸ ਸੀਗੇ ਨਾਲ ਉਹਨੇ ਜਵੈਨ ਜੂਨ ਸੀਗੀ ਉਹਨੇ ਰਲਾਈ ਹੋਈ ਇੱਕਾ ਦੁੱਕਾ ਹੋਰ ਗਰਮ ਚੀਜ਼ਾਂ ਲਾਈਆਂ ਸੀਗੀਆਂ ਟਰੱਕ ਦੇ ਵਿੱਚ ਲਈ ਫਿਰਦਾ ਸੀਗਾ ਪਰ ਪੁਲਿਸ ਨੇ ਚੈੱਕ ਕੀਤਾ ਤੇ ਉਸ ਨੂੰ ਕਰ ਲਿਆ ਗ੍ਰਿਫਤਾਰ ਜ਼ਿਆਦਾ ਜਾਣਕਾਰੀ ਲੈਣੇ ਆਪਾਂ ਸੁਭਦੇਵ ਸਿੰਘ ਚੁਗਾਵਾਂ ਜੀ ਸੀਨੀਅਰ ਪੱਤਰਕਾਰ ਮੇਰੇ ਨਾਲ ਮੌਜੂਦ ਨੇ ਚੁਗਾਵਾਂ ਸਾਹਿਬ ਸਤਿ ਸ਼੍ਰੀ ਅਕਾਲ ਜੀ ਜੀ ਆ ਧੰਨਵਾਦ ਜੀ ਆ ਇਸ ਖਬਰ ਬਾਰੇ ਦਿਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਕਿਉਂਕਿ ਚਿੰਤਾਵਾਂ ਜਿਹੜੀਆਂ ਨੇ ਵਧਦੀਆਂ ਜਾ ਰਹੀਆਂ ਜੀ ਆ ਬਿਲਕੁਲ ਧੰਨ ਸਾਹਿਬ ਮੈਂ ਗੱਲ ਕਰਾਂ ਤੇ ਅੱਜ ਕੱਲ੍ਹ ਫਲਾਟ ਅਮਰੀਕਾ ਵਿੱਚ ਇਹ ਹੋਏ ਪਈ ਹੈ ਕਿ ਬਹੁਤਾਂ ਲੱਗ ਰਿਹਾ ਹੈ ਕਿ ਬੰਦਾ ਇਹੋ ਉਥੇ ਜਾ ਰਿਹਾ ਹੈ ਕਿ ਮੈਨੂੰ ਲੱਗਦਾ ਹੈ ਕਿ ਮੈਨੂੰ ਇਹ ਗੱਲ ਕਰਕੇ ਕੋਈ ਕ੍ਰਿਮੀਨਲ ਆ ਜਾਂ ਹਰ ਵੀ ਬੰਦਾ ਆਪਣੇ ਆਪ ਨੂੰ ਕ੍ਰਿਮੀਨਲ ਹੀ ਸਮਝੀ ਜਾਂਦਾ ਉਹਦਾ ਰੀਜਨ ਇਹ ਹੈ ਕਿ ਹਰ ਦਿਨ ਦੇ ਵਿੱਚ ਕਿਸੇ ਨਾ ਕਿਸੇ ਦੀ ਅਰੈਸਟ ਹੋ ਰਹੀ ਹੈ ਲੈ ਦੇ ਕੇ ਗੱਲ ਇਹੋ ਮੁਕਰੀ ਹੈ ਕਿ ਐਕਟ੍ਰੰਪ ਪ੍ਰਸ਼ਾਸਨ ਜਿਹੜਾ ਆ ਉਹਨਾਂ ਦਾ ਇਹ ਹਰ ਹਿੱਲੇ ਜੋਰ ਲੱਗਾ ਹੋਇਆ ਆ ਤੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਬੰਦਾ ਤੁਹਾਨੂੰ ਮਿਲ ਜਾਵੇ ਤਾਂ ਉਹਦੀ ਅਰੈਸਟ ਪਾਓ ਡਿਟੇਨ ਕਰੋ ਤੇ ਅੰਦਰ ਕਰ ਦਿਓ ਹੂੰ ਜਿਹੜੀ ਗੱਲ ਅੱਜ ਅਸੀਂ ਕਰਨ ਲੱਗੇ ਆ ਇਹ ਗੱਲ ਤਾਂ ਜਗੋਂ ਕਹਿਣੀ ਹੋਊਗੀ ਕਿਉਂਕਿ ਆਸੀਂ ਗੱਲ ਕਰਦੇ ਆ ਦੇਖੋ ਆਮ ਸਾਡੇ ਜਿਹੜੇ ਪੰਜਾਬੀ ਲੋਕ ਨੇ ਜਾਂ ਖਾਸ ਕਰਕੇ ਭਾਰਤੀ ਲੋਕ ਨੇ ਉਹ ਖਾਸ ਖਾਸ ਜਿਹੜੀ ਹੁੰਦੀ ਆ ਜਿਹਨੂੰ ਕਾਪੀ ਸੀਟ ਕਹਿੰਦੇ ਆ ਇੰਗਲਿਸ਼ ਵਿੱਚ ਆਮ ਹੀ ਆਪਾਂ ਵਰਤਦੇ ਆ ਚਾਹੇ ਘਰਾਂ ਵਿੱਚ ਵੀ ਵਰਤਦੇ ਆ ਕਈ ਕਈ ਲੋਕ ਪਿੰਨੀਆਂ ਵੀ ਬਣਾ ਲੈਂਦੇ ਨੇ ਕਈ ਲੋਕ ਜਿਹੜੇ ਆ ਉਹ ਕਿਸੇ ਹੋਰ ਤਰੀਕੇ ਦੇ ਨਾਲ ਵੀ ਉਸ ਨੂੰ ਯੂਜ਼ ਕਰਦੇ ਆ ਤੇ ਆਪਣੇ ਜਿਹੜੇ ਗੁਰੂ ਕੇ ਲਾਡਲੀਆਂ ਪੋਤਾਂ ਹਿੰਮ ਸਿੰਘ ਆ ਉਹ ਰਗੜਾ ਵੀ ਲਉਂਦੇ ਉਹਦੇ ਵਿੱਚ ਵੀ ਖਾਸ ਖਾਸ ਪੈਂਦੀ ਆ ਇਹ ਜਿਹੜੀ ਗੱਲ ਹੋਈ ਹੈ ਕਿ ਆਪਣਾ ਇੱਕ ਪੰਜਾਬੀ ਵੀਰ ਆ ਤੇ ਉਸ ਨੂੰ ਟਰੱਕ ਤੋਂ ਇਸ ਕਰਕੇ ਟੇਨ ਕਰ ਲਿਆ ਗਿਆ ਕਿਉਂਕਿ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਹਦੇ ਕੋਲ ਉਹ ਖਾਣ ਵਾਲੀ ਚੀਜ਼ ਜਿਹਨੂੰ ਆਪਾਂ ਪੰਜਾਬੀ ਵਿੱਚ ਆਮ ਹੀ ਕਹਿੰਦੇ ਹਾਂ ਪਿੰਨੀਆਂ ਰੱਖੀਆਂ ਹੋਈਆਂ ਖਾਣ ਲਈ ਜੀ ਤੇ ਜਦੋਂ ਆ ਲੈ ਲੋ ਜਦੋਂ ਤੁਸੀਂ ਬਾਥੀ ਲੈ ਆ ਲਿੰਨੇ ਆ ਤੇ ਬਾਅਦ ਵਿੱਚ ਕਹਿੰਦੇ ਚਲੋ ਨਾਲ ਟ੍ਰਾਫਿਕ ਚਲਾਈ ਜਾਵਾਂਗੇ ਨਾਲੇ ਹੋਣੀ ਹੋਣੀ ਪਿੰਨੀ ਖਾਈ ਜਾਵਾਂਗੇ ਨਾਲੇ 커피 ਦਾ ਸੇਕ ਭਰੀ ਜਾਵਾਂਗੇ ਜਦੋਂ ਇਹਨੂੰ ਰੋਕਿਆ ਤੇ ਪੁੱਛਿਆ ਕੋਈ ਤੇਰੇ ਡੱਬੇ 'ਚ ਕੀ ਆ ਤਾਂ ਇਹਨੇ ਕਿਹਾ ਜੀ ਮੇਰੇ ਕੋਲ ਆ ਖਾਣ ਵਾਲੀ ਚੀਜ਼ ਆ ਤੇ ਇਹਨੂੰ ਕਿੰਨੀਆਂ ਕਹਿੰਦੇ ਆ ਜਦੋਂ ਕਿਹਾ ਵੀ ਆ ਜਿਹੜਾ ਜਿਹੜਾ ਪਾਊਡਰ ਜਿਆ ਜਾਂ ਕਹੋ ਕਿ ਇਹਦੇ ਵਿੱਚ ਕੀ ਕੀ ਮਿਲਿਆ ਹੋਇਆ ਕਹਿੰਦਾ ਜੀ ਇਹਦੇ ਵਿੱਚ ਪੌਪੀ ਸੀਡ ਜਿਹੜੇ ਹੁੰਦੇ ਆ ਉਹ ਹੁੰਦੇ ਆ ਬਾਕੀ ਕੁਝ ਹੋਰ ਚੀਜ਼ਾਂ ਜਿਹੜੀਆਂ ਕਹਿੰਦੇ ਜੀ ਪੌਪੀ ਸੀਡ ਤਾਂ ਇਹ ਅਲੌਗ ਨਹੀਂ ਹੈਗੇ ਤਾਂ ਉਹਨਾਂ ਨੇ ਜੀ ਉਹਨੂੰ ਇਸ ਤਰਕੇ ਜੁਤੇਮ ਕਰ ਲਿਆ ਹੁਣ ਹੋਇਆ ਕੀ ਕਿ ਕਦੇ ਤੁਸੀਂ ਆਮ ਖਾਣ ਵਾਲੀ ਚੀਜ਼ ਜਿਹੜੀ ਹੈ ਤੁਹਾਨੂੰ ਪਤਾ ਹੀ ਨਹੀਂਗਾ ਕਿ ਇਹ ਡਰਗ ਹੈ ਜਾਂ ਨਹੀਂ ਹੈ ਤੇ ਤੁਹਾਨੂੰ ਉਹ ਜੁਤੇਮ ਕਰ ਲੈਣ ਤੇ ਤੁਹਾਡੇ ਤੋਂ ਇਸ ਕਰਕੇ ਤੁਹਾਨੂੰ ਉਹ ਚੱਕ ਲੈਣ ਕਿ ਇਹ ਜਿਹੜੀ ਠੀਕ ਹੈ ਇਹ ਤੁਸੀਂ ਵਰਤ ਰਹੇ ਹੋ ਤੇ ਇਹ ਇਲੀਗਲ ਹੈਗੀ ਆ ਹੁਣ ਬਾਈ ਜੀ ਦੇਖੋ ਜਦੋਂ ਤੁਹਾਨੂੰ ਕਿਸੇ ਚੀਜ਼ ਬਾਰੇ ਇਲਮ ਹੀ ਨਹੀਂ ਹੈਗਾ ਕਿ ਆਹ ਇਸ ਕਰਕੇ ਵੀ ਤੁਹਾਨੂੰ ਰਿਟੇਨ ਕੀਤਾ ਜਾ ਸਕਦਾ ਲਓ ਜੀ ਹੁਣ ਤਾਂ ਹੋ ਗਈ ਜੱਗੋਂ ਤੇਰਵੀਂ ਪਹਿਲਾਂ ਨੇ ਹੁਣ ਉਸ ਬੰਦੇ ਨੂੰ ਇਸ ਕਰਕੇ ਰਿਟੇਨ ਕਰ ਲਿਆ ਕਿਉਂਕਿ ਉਹ ਜਿਹੜੇ 35 ਸੀਰ ਯਾਨੀ ਕਿ ਖਾਸ ਖਾਸ ਨਹੀਂ ਕਿੰਨੇ ਸੀ ਉਹਦੇ ਕੋਲ ਤੇ ਫੇਰ ਜਦੋਂ ਇਹੋ ਜਿਹੀਆਂ ਗੱਲਾਂ ਹੁਣ ਬਾਹਰ ਆਉਣ ਲੱਗੀਆਂ ਤੇ ਹੁਣ ਡਰਾਈਵਰ ਵੀਰ ਜਿਹੜੇ ਆ ਕਰਨ ਤੇ ਕਰਨ ਕੀ ਜੇਕਰ ਜਿਹੜੀਆਂ ਉਹ ਖਾਣ ਵਾਲੀਆਂ ਚੀਜ਼ਾਂ ਇਹ ਤਾਂ ਸਾਡੇ ਆਮ ਖਾਣੇ ਦੇ ਵਿੱਚ ਹੈਗੇ ਆ ਤੁਸੀਂ ਕਿਸੇ ਕ੍ਰੋਸਿਸ ਸਟੋਰ 'ਚ ਚਲ ਜਾਓ ਚਾਹੇ ਅਮਰੀਕਨ ਕ੍ਰੋਸਿਸ ਸਟੋਰ ਹੋਵੇ ਚਾਹੇ ਚਾਈਨੀਜ਼ ਹੋਵੇ ਰਸ਼ੀਅਨ ਹੋਵੇ ਚਾਹੇ ਉਹ ਹੋਰ ਕੂਟ ਵਾਲੇ ਸਟੋਰ ਹੋਣ ਉੱਥੇ ਪੌਪੀ ਸੀਡ ਇੱਕ ਤਰ੍ਹਾਂ ਦੇ ਨਹੀਂ ਉੱਥੇ ਕਈ ਕਈ ਤਰ੍ਹਾਂ ਦੇ ਪੌਪੀ ਸੀਡ ਤੁਹਾਨੂੰ ਮਿਲ ਜਾਂਦੇ ਆ ਜੀ ਇਹ ਤਾਂ ਬਹੁਤ ਗਲਤ ਹੈ ਜੀ ਇਹ ਤਾਂ ਇੱਕ ਸਾਰਾ ਸਾਰਾ ਕਹ ਲੋ ਕਿ ਤੁਸੀਂ ਨਾ ਇਨਸਾਫੀ ਹੈ ਕਈ ਗਈ ਜਾਂਦੀ ਹੈ ਸਰਕਾਰ ਇੰਨਾ ਧੱਕਾ ਜਿਆਦਾ ਕਿ ਤੁਸੀਂ ਹਰ ਬੰਦੇ ਨੂੰ ਕਿਸੇ ਨਾ ਕਿਸੇ ਬਹਾਨੇ ਡਿਟੇਨ ਕਰਨਾ ਹੈ ਇਹ ਜਿਹਦੇ ਨਾਲ ਹਰ ਕੋਈ ਬੰਦਾ ਜਿਹੜਾ ਉਹ ਆਪਣੇ ਆਪ ਨੂੰ ਕ੍ਰਿਮੀਨਲ ਹੀ ਸਮਝੇ ਜਾਂਦਾ ਹੈ ਕਿ ਦੇਖੋ ਉਹ ਫਲਾਣੇ ਬੰਦੇ ਦੇ ਕੋਲ ਕਾਪੀ ਸ਼ੀਟ ਸੀਗੇ ਤੇ ਉਹਨੂੰ ਅਰੈਸਟ ਕਰ ਲਿਆ ਜੀ ਤੇ ਉਹਨੂੰ ਦੇ ਕੇ ਛਡਣਾ ਵੀ ਸੋ ਇਹ ਗੱਲਾਂ ਜਿਹੜੀਆਂ ਆ ਕਿੱਧਰ ਨੂੰ ਜਾ ਰਹੀਆਂ ਕੋਕੇ ਅਮਰੀਕਾ ਦੇ ਹਾਲਾਤ ਜਿਹੜੇ ਆ ਉਹ ਹੁਣ ਤਾਂ ਬਹੁਤੇ ਚੰਗੇ ਨਹੀਂ ਆ ਹੁਣ ਹਰ ਪਾਸੇ ਹਾਹਾਕਾਰ ਮੱਚੀ ਹੋਈ ਐ ਆ ਤੁਸੀਂ ਥੋੜੇ ਦਿਨ ਪਹਿਲੇ ਦੇਖਿਆ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਆ ਉਹਦਾ 73 ਸਾਲ ਉਦੀ ਉਮਰ ਐ ਜਿਹੜੀ ਕਿ ਪਿਛਲੇ 30 ਸਾਲ ਤੋਂ ਇੱਥੇ ਰਹਿ ਰਹੀ ਸੀ ਤੇ ਹਰ 6 ਮਹੀਨੇ ਬਾਅਦ ਉਹ ਉਹ ਆਈਸੋ ਦੇ ਜਾ ਕੇ ਆਪਣੀ ਹਾਜ਼ਰੀ ਲਵਾ ਕੇ ਆਉਂਦੀ ਸੀ ਹੁਣ ਉਹ ਨੂੰ ਵੀ ਡਿਟੇਨ ਚੁਗਾਮਾ ਸਾਹਿਬ ਚੁਗਾਮਾ ਸਾਹਿਬ ਇੱਕ ਮੇਰਾ ਨਿਕਾ ਜਿਹਾ ਸਵਾਲ ਲੈ ਲਿਓ ਪਹਿਲੀ ਚੀਜ਼ ਤਾਂ ਮੈਨੂੰ ਇਹ ਦੱਸਿਓ ਕਿ ਪੌਪੀ ਸੀਡ ਜਿਹੜੇ ਨੇ ਉਹ ਇੱਥੇ ਬੈਨ ਨਹੀਂ ਹੈਗੇ ਕਿਸੇ ਵੀ ਤਰ੍ਹਾਂ ਦੀ ਮਨਾਹੀ ਨਹੀਂ ਹੈਗੀ ਇਹ ਅਮਰੀਕਾ ਦੇ ਵਿੱਚ ਮਨਾਹੀਤ ਨਹੀਂ ਹੈ ਇਹਦਾ ਜਵਾਬ ਦੇ ਦਿਓ ਤਾਂ ਦੂਜੀ ਚੀਜ਼ ਦੇਖੋ ਕਿ ਜੇਕਰ ਪੌਪੀ ਸੀਡ ਖਾਣ ਵਾਲਾ ਬੰਦਾ ਲੈ ਕੇ ਜਾਣ ਵਾਲਾ ਬੰਦਾ ਚੱਕ ਲਿਆ ਤਾਂ ਜਿਹੜੇ ਫਿਰ ਸਾਡੇ ਟਰੱਕ ਵਾਲੇ ਵੀਰ ਕੋਈ ਨਾ ਕੋਈ ਅੱਖਾਂ ਗਰਮ ਕਰਨ ਲਈ ਕੋਈ ਨਾ ਕੋਈ ਜਾਗੰਦ ਲਈ ਕੋਈ ਪਦਾਰਥ ਪੂਰਤ ਖਾਂਦੇ ਆਪਾਂ ਸਾਰੇ ਜਾਣਦੇ ਆ ਤੇ ਉਹਨਾਂ ਦੇ ਕੀ ਹਾਲਾਤ ਹੋਣਗੇ ਜੇ ਉਹ ਖੜੇ ਜਗੇ ਤੇ ਇਹ ਦੋਵੇਂ ਚੀਜ਼ਾਂ ਕਰ ਦਿਓ ਤੁਹਾਡਾ ਕਲੀਅਰ ਬਿਲਕੁਲ ਜੀ ਜੇ ਗੱਲ ਕਰੀਏ ਫੋਫੀ ਸੀਪੀ ਇਹ ਬਿਲਕੁਲ ਬ੍ਰੈਂਡ ਨਹੀਂ ਹੈਗੇ ਇਹ ਮੈਂ ਪਹਿਲੇ ਜ਼ਿਕਰ ਕਰ ਚੁੱਕਾ ਕਿ ਸਾਰੇ ਅਮਰੀਕਾ ਸਟੋਰਾਂ ਤੇ ਹੌਲ ਫੋਰਸ ਸਟੋਰਾਂ ਦੇ ਜਿਹੜੇ ਵੀ ਵੱਡੇ ਬ੍ਰੈਂਡ ਗਰੋਸਰੀ ਸਟੋਰ ਹੈਗੇ ਆ ਅਮਰੀਕਾ ਦੇ ਉਹਨਾਂ ਸਾਰੇ ਵਾਲਮਾਰਟ ਤੇ ਵੀ ਤੁਹਾਨੂੰ ਮਿਲ ਜਾਣਗੇ ਤੁਹਾਨੂੰ ਟਾਰਗੇਟ ਤੇ ਵੀ ਮਿਲ ਜਾਣਗੇ ਤੁਹਾਨੂੰ ਜਿਹੜਾ ਜਿਹੜੇ ਹੈਗੇ ਆ ਸਪਰੌਟ ਵਗੈਰਾ ਮੇਰੇ ਸਟੋਰ ਹੈਗੇ ਆ ਬ੍ਰੈਂਡ ਨੇਮ ਸਟੋਰ ਹੈਗੇ ਆ ਤੋ ਇੰਡੀਅਨ ਦੁਕਾਨਾਂ ਤੇ ਚਾਈਨੀਜ਼ ਦੁਕਾਨਾਂ ਤੇ ਮੈਕਸੀਕਨ ਸਟੋਰਾਂ ਤੇ ਆਮ ਹੀ ਕੋਹੂ ਉਹ ਮਿਲ ਜਾਂਦੇ ਹੈਗੇ ਆ ਕਾਫੀ ਸੀਡ ਉਹ ਵੀ ਇੱਕ ਤਰ੍ਹਾਂ ਦੇ ਨਹੀਂ ਮੈਂ ਦੁਬਾਰਾ ਜ਼ਿਕਰ ਕੀਤਾ ਕਿ ਕਈ ਤਰ੍ਹਾਂ ਦੇ ਹੁੰਦੇ ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਆਮ ਹੀ ਲੋਕਾਂ ਦੀ ਸੋਚ ਬੱਤੀ ਜਾਣ ਵਾਲੀ ਚੀਜ਼ ਹੈ ਤੁਸੀਂ ਦੇਖਿਓ ਆਮ ਹੀ ਜਦੋਂ ਖਾਸ ਕਰਕੇ ਜੇ ਸਿਆਲ ਹੋਵੇ ਤਾਂ ਲੋਕ ਜਿਹੜੇ ਆ ਇਹ ਕਾਫੀ ਸੀਡ ਦਾ ਜਿਹੜਾ ਅ ਕੈਲੋਕੇ ਦੁੱਧ ਦੀ ਬਣਾ ਕੇ ਉਹ ਗਰਮ ਕਰਕੇ ਪੀਉਂਦੇ ਆ ਜੇ ਜਰਮੀਆਂ ਹੋ ਤਾਂ ਉਹਦੀ ਠੰਡਿਆਈ ਬਣਾ ਕੇ ਪੀ ਲੈਂਦੇ ਆ ਕਿਉਂਕਿ ਤੁਹਾਡੇ ਸਰੀਰ ਵਾਸਤੇ ਵਧੀਆ ਹੁੰਦੀ ਆ ਪਰ ਇਹ ਇਹਦੇ ਤੇ ਕੋਈ ਬੈਨ ਨਹੀਂ ਹੈਗਾ ਅਮਰੀਕਾ 'ਚ ਪਰ ਜਿਹੜਾ ਇਸ ਬੰਦੇ ਉੱਪਰ ਇਲਜ਼ਾਮ ਲਾਇਆ ਜਾ ਰਿਹਾ ਇਹ ਮੈਗਾ ਕਹ ਸਾਰਾ ਸਾਰ ਕੋਈ ਨਾ ਕੋਈ ਬਹਾਨਾ ਆ ਕਿ ਕਿਸ ਤਰੀਕੇ ਨਾਲ ਇਹਨੂੰ ਜਕੈਂਚ ਕੀਤਾ ਜਾਵੇ ਜੁੜੇ ਪਾਸੇ ਜਿਹੜੇ ਤੁਸੀਂ ਜ਼ਿਕਰ ਕੀਤਾ ਹੈਗਾ ਤੇ ਕਈ ਜਿਹੜੇ ਟਰੈਵਲ ਵੀਰ ਆ ਉਹ ਜੁਗਾ ਪੰਜਾਬ ਤੋਂ ਕਈ ਜਿੱਥੇ ਹੁੰਦੇ ਆ ਤੇ ਕੋਈ ਨਾ ਕੋਈ ਇਹੋ ਜੀ ਚੀਜ਼ ਖਾਂਦੇ ਆ ਤਾਂ ਭਾਈ ਉਹਨਾਂ ਨੂੰ ਤਾਂ ਹੋਰ ਸੁਚੇਤ ਹੋ ਜਾਣਾ ਚਾਹੀਦਾ ਕਿਉਂਕਿ ਜਦੋਂ ਪਿੰਦੇ ਆ ਕਿ ਦਿਨ ਮਾਰੇ ਚੱਲਦੇ ਹੋਣ ਤਾਂ ਉਦੋਂ ਤੁਹਾਨੂੰ ਕਹਿੰਦੇ ਆ ਥੋੜੇ ਜਿਲੇ ਰੂ ਇੱਕ ਉਪਾ ਕੱਟ ਲੈਂਦਾ ਤੇ ਇਸ ਕਰਕੇ ਜਿਹੜੀ ਠੀਕ ਹੈਗੀ ਆ ਉਹ ਤੁਹਾਨੂੰ ਆਪ ਹੀ ਆਪਣਾ ਦੇਖਣਾ ਪੈਣਾ ਕਿ ਹਾਂ ਜਦੋਂ ਅਸੀਂ ਟ੍ਰੱਕ ਚਲਾ ਰਹੇ ਆ ਤੁਹਾਡੇ ਕੋਲ ਜਿਹੜੀ ਖਾਣ ਵਾਲੀ ਚੀਜ਼ ਆ ਕੋਈ ਪੀਣ ਵਾਲੀ ਚੀਜ਼ ਆ ਉਹ ਕਿਹੜੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਤੇ ਕਿਹੜੀ ਨਹੀਂ ਹੋਣੀ ਚਾਹੀਦੀ ਐਵੇਂ ਨਾ ਬਾਈ ਜੀ ਕੋਈ ਨਾ ਕੋਈ ਪਹਾਨਾ ਲਵਾ ਕੇ ਤੇ ਆਪਣੇ ਆਪ ਨੂੰ ਅਰਸਤਨਾ ਕਰਵਾ ਦਿਓ ਤੇ ਇਹ ਤੁਹਾਨੂੰ ਹੁਣ ਗੱਲਾਂ ਜਿਹੜੀਆਂ ਬੜੀਆਂ ਸੁੱਛੇਤ ਹੋ ਕੇ ਸੁਸਣੀਆਂ ਪੈਣੀਆਂ ਕਿਉਂਕਿ ਜੇ ਕੋਪੀ ਸੀਟ ਦੇ ਨਾਲ ਬੰਦੇ ਨੂੰ ਅਰਸਤ ਕਰ ਸਕਦੇ ਆ ਕਿਉਂਕਿ ਤੁਸੀਂ ਆਪ ਹੀ ਸਮਝ ਲਓ ਕਿ ਜਿਹੜੀਆਂ ਹੋਰ ਚੀਜ਼ਾਂ ਡਰਾਈਵਰ ਲਈ ਜਾਂਦੇ ਉਹ ਤਾਂ ਬਹੁਤ ਅੱਗੇ ਦੀਆਂ ਗੱਲਾਂ ਹੈਗੀਆਂ ਤੇ ਉਹਨਾਂ ਬਾਰੇ ਤਾਂ ਫਿਰ ਤੁਸੀਂ ਕੀ ਕਹਿ ਸਕਦੇ ਆ ਕਿ ਇਹਦਾ ਤੁਹਾਡੇ ਤੇ ਸਿੱਧਾ-ਸਿੱਧਾ ਇੱਕ ਕ੍ਰਾਈਮ ਦਾ ਕੇਸ ਪਾ ਕੇ ਰਿਪੋਰਟ ਵੀ ਕਰ ਸਕਦੇ ਆ ਬਿਲਕੁਲ ਬਿਲਕੁਲ ਹੋਰ ਸਾਡੇ ਟਰੱਕ ਵਾਲੇ ਵੀਰੋ ਜਦੋਂ ਵੀ ਕੋਈ ਟਰੱਕ ਬਦਲਦੇ ਹੋ ਤਾਂ ਪਹਿਲਾਂ ਚੈੱਕ ਕਰ ਲਿਆ ਕਰੋ ਕਿਉਂਕਿ ਜੇ ਖੁਦਾਂ ਦਾ ਖਾਸ ਤਾਂ ਕਿਤੇ ਦੂਜਾ ਬੰਦਾ ਹੀ ਖਾਂਦਾ ਪੀਂਦਾ ਨਿਕਲ ਆਇਆ ਕਿਉਂਕਿ ਤੁਸੀਂ ਤਾਂ ਦੂਜਾ ਟਰੱਕ ਚਲਾ ਰਹੇ ਸੀ ਜਦੋਂ ਅਦਲਾ ਬਦਲੀ ਕਰਦੇ ਹੋ ਟਰੱਕ ਜਾਂ ਕਿਸੇ ਕੰਪਨੀ ਦੇ ਵਿੱਚ ਨਵੀਂ ਥਾਂ ਤੇ ਟਰੱਕ ਚੁਣਨ ਲੱਗ ਪੈਂਦੇ ਹੋ ਤਾਂ ਜਦੋਂ ਟਰੱਕ ਲੈਣ ਲੱਗਿਆਂ ਚੰਗੀ ਤਰ੍ਹਾਂ ਤਲਾਸ਼ੀ ਤੋਸੀ ਪਾਈ ਕਰ ਲਿਆ ਕਰੋ ਕਿਤੇ ਕੋਈ ਸਮੱਸਿਆ ਨਾ ਪੈ ਜਾਵੇ ਕਿਉਂਕਿ ਬੰਦੇ ਪਤਾ ਨਹੀਂ ਕੁਝ ਮਾਲ ਮੱਤਾ ਵੀ ਅੱਖ ਆੱਖਾ ਗਰਮ ਕਰਮ ਕੋਈ ਨਹੀਂ ਕਈ ਲੋ ਖਾਂਦੇ ਹੈਗੇ ਨੇ ਇਸ ਕਰਕੇ ਬੇਨਤੀ ਹੈ ਹਾਲਾਤ ਬੜੇ ਮਾੜੇ ਹੈਗੇ ਨੇ ਤੁਸੀਂ ਆਪਣਾ ਬਚਾ ਆਪ ਰੱਖੋ